ਪੰਨੀ ਵਾਲਾ ਫੱਤਾ ਦੀ ਅਨਾਜ ਮੰਡੀ ਦੀ ਸਫਾਈ ਹੋ ਰਹੀ ਹੈ ਤੇ ਬਹੁਤ ਹੀ ਵਧੀਆ ਸਫਾਈ ਕਰ ਰਹੀਆਂ ਹੈ ਤੇ ਬੀਬੀਆਂ ਵੀ ਕਰ ਰਹੀਆਂ ਤੇ ਬੰਦੇ ਵੀ ਕਰ ਰਹੇ ਆ ਤੇ ਮੰਡੀ ਨੂੰ ਐਂ ਕੱਢੀ ਜਾਂਦੇ ਖੁਸਰੇ ਦੀ ਅੱਡੀ ਵਰਗੀ। ਤਾਂ ਕਿੰਨੀ ਸਫਾਈ ਆ ਵੇਖੋ। ਤੇ ਬਹੁਤ ਵਿਚਾਰੀਆਂ ਆਹ ਸਵੇਰ ਦੀਆਂ ਲੱਗੀਆਂ, ਮਿਹਨਤ ਕਰੀ ਜਾਂਦੀਆਂ ਕੁੜੀਆਂ। ਇਹ ਕੁੜੀਆਂ ਵਿਚਾਰੀਆਂ ਸਵੇਰ ਦੀਆਂ ਲੱਗੀਆਂ। ਤੇ ਇੱਧਰ ਜਗਮੋਹਨ ਸਿੰਘ ਜਿਹੜਾ ਠੇਕੇਦਾਰ, ਇਹਦੇ ਕੋਲ ਹੀ ਠੇਕਾ ਹੈ ਤੇ ਆਪ ਹੀ ਵਿਚਾਰਾ ਮਿਹਨਤ ਕਰੀ ਜਾਂਦਾ ਨਾਲ। ਬੜੀ ਸੋਹਣੀ ਸਫਾਈ ਹੋ ਰਹੀ ਹੈ ਮੰਡੀ ਦੀ। ਹਾਂ। ਤੇ ਆ ਗੁਰਦਿਆਲ, ਅਸ਼ੋਕ ਕੁਮਾਰ, ਇੱਧਰ ਬਾਬਾ ਅਕਾਲੀ ਤੇ ਜਗਮੋਹਨ, ਸਾਰੇ ਜਾਣੇ ਲੱਗੇ ਪਏ ਆ। ਤੇ ਆਹ ਹੁਣ ਲਾਈਟਾਂ ਵੀ ਚਾਰ ਚੁਫੇਰੇ ਲੱਗ ਜਾਣੀਆਂ, ਜਗਮਗ ਜਗਮਗ ਹੋ ਜਾਣੀ ਹੈ। ਅੱਗੇ ਲਾਈਟਾਂ ਦਾ ਕਹਿੰਦੇ ਹੁੰਦੇ ਸੀ ਵੀ ਲਾਈਟਾਂ ਇੱਥੇ ਘੱਟ ਹੈ, ਐਤਕੀ ਨਹੀਂ ਕੋਈ ਘਾਟ ਰਹਿਣ ਦਿੰਦੇ, ਲਾਈਟਾਂ ਵੀ ਵਾਧੂ ਕਰ ਦੇਣੀਆਂ। ਤੇ ਕੱਲ੍ਹ ਇਹ 16 ਤਰੀਕ ਤੋਂ ਵੈਸੇ ਮੰਡੀ ਚਾਲੂ ਹੈ, ਪਰ ਅਜੇ ਤੱਕ ਮੰਡੀ 'ਚ ਕੋਈ ਢੇਰੀ ਨਹੀਂ ਆਈ ਤੇ ਆਉਣ ਦੀ ਉਮੀਦ ਵੀ ਹੈ ਨਹੀਂ, ਕਿਉਂਕਿ ਅਜੇ ਤੱਕ ਜਿਹੜੇ ਝੋਨੇ ਆ, ਝੋਨਿਆਂ ਦੇ ਵਿੱਚ ਪਾਣੀ ਵੀ ਖੜ੍ਹਾ ਹੈ ਤੇ ਝੋਨੇ ਅਜੇ ਤੱਕ ਆਇਆ ਵੀ ਕੋਈ ਨਹੀਂ ਝੋਨਾ। ਤੇ ਮੰਡੀ ਦੀ ਸਫਾਈ ਆ 2 ਦਿਨਾਂ ਦੇ ਵਿੱਚ ਇਹਨਾਂ ਨੇ ਕਰ ਦੇਣੀ ਹੈ। ਤੇ ਫੇਰ ਲੋਕਾਂ ਨੇ ਅਜੇ ਮੈਨੂੰ ਲੱਗਦਾ ਵੀ 20 ਦਿਨ ਅਜੇ ਝੋਨਾ ਨਹੀਂ ਲਿਆਉਣਾ, ਫੇਰ ਝੋਨਾ ਲਿਆਉਣਗੇ। ਤੇ ਬੜਾ ਤਰੀਕੇ ਨਾਲ ਦਿਲ ਖੋਲ੍ਹ ਕੇ ਸਫਾਈ ਕਰੀ ਜਾਂਦੇ ਆ ਵਿਚਾਰੇ, ਧੁੱਪੇ ਛਾਵੇਂ ਲੱਗੇ ਹੀ ਪਏ ਆ, ਆਪਦਾ ਬਣਾ ਕੇ ਕੰਮ ਕਰੀ ਜਾਂਦੇ ਆ। ਆਹ ਕੁੜੀਆਂ ਵੀ ਕਰੀ ਜਾਂਦੀਆਂ ਆਪਦਾ ਬਣਾ ਕੇ, ਤੇ ਜਿਹੜੇ ਆ ਬੰਦੇ ਵੀ ਆਪਦਾ ਬਣਾ ਕੇ ਕੰਮ ਕਰੀ ਜਾਂਦੇ ਆ, ਇਹ ਨਹੀਂ ਵੀ ਤੱਥਾ ਫੱਥਾ ਜਿਹਾ ਮਾਰੀ ਜਾਣਾ। ਆਹ ਠੇਕੇਦਾਰ, ਕਦੋਂ ਸ਼ੁਰੂ ਕੀਤੀ ਹੈ ਮੰਡੀ ਇਹ ਸਫਾਈ ਕਰਨੀ?
ਇਹ ਪਰਸੋਂ ਦੀ, 3-4 ਦਿਨ ਹੋ ਗਏ ਜੀ। ਪਹਿਲਾਂ ਸਪਰੇਅ ਕੀਤੀ ਘਾਹ ਵਾਲੀ ਅਸੀਂ, ਘਾਹ ਸਾੜਿਆ ਜੀ। ਤੇ ਕੱਲ੍ਹ ਦੇ ਲੱਗੇ ਹੋਏ ਆ ਜੀ, ਸਾਰੀ ਜਿੰਨੀ ਵੀ ਮਿੱਟੀ ਗੰਦ ਇਕੱਠਾ ਕਰਨ, ਇੱਟ ਰੋੜਾ ਵੱਟਾ, ਬਹੁਤ ਕਾਫੀ ਗੰਦ ਪੈਂਦਾ ਹੈ ਮੰਡੀ ਦੇ ਵਿੱਚ। ਉਹ ਇਕੱਠੀ ਕਰੀ ਜਾਂਦੇ। ਸੁਬਾਹ ਸੈਕਟਰੀ ਸਾਹਿਬ ਵੀ 10 ਵਜੇ ਸਾਡੇ ਕੋਲੇ ਹੋ ਕੇ ਗਏ ਆ ਜੀ। ਤੇ ਸੁਖਪਾਲ ਸਿੰਘ ਇੰਚਾਰਜ ਆ, ਉਹਨਾਂ ਦੇ ਕੋਲੇ ਮੰਡੀ ਆ, ਉਹ ਵੀ ਸਾਡੇ ਕੋਲੋਂ 2-2:30 ਵਜੇ ਹੋ ਕੇ ਗਏ ਆ ਜੀ। ਤੇ ਅਸੀਂ ਵੀ ਮਤਲਬ ਠੇਕੇਦਾਰ ਗੁਰਤੇਜ ਸਿੰਘ ਹੈਗਾ ਜੀ ਬਰਾੜ ਮੁਕਤਸਰ ਦਾ, ਉਹਨਾਂ ਨੇ ਵੀ ਸਾਨੂੰ ਖੁੱਲ੍ਹੇ ਦਿਲ ਨਾਲ ਕਿਹਾ ਹੈਗਾ ਵੀ ਕੋਈ ਵੀ ਜਿੰਨਾ ਰੇਹ ਸਪਰੇਅ ਜਿੰਨੀ ਲੱਗਦੀ ਹੈ ਸਪਰੇਅ ਤੇ ਵਧੀਆ ਖੁੱਲ੍ਹ ਕੇ ਕਰੋ, ਤੁਹਾਨੂੰ ਕੋਈ ਪੈਸੇ ਧੇਲੇ ਦੀ ਕਮੀ ਨਹੀਂ ਆਉਣ ਦੇਵਾਂਗੇ। ਤੇ ਵੀ ਸਫਾਈ ਵਧੀਆ, ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਜੀ।
ਐਤਕੀ ਤਾਂ ਸਫਾਈ ਕਰੀ ਬਾਹਲੀ ਵਧੀਆ ਜਾਂਦੇ ਆ, ਅੱਗੇ ਤਾਂ ਇਹੋ ਜਿਹੀ ਨਹੀਂ ਹੁੰਦੀ, ਐਤਕੀ ਤਾਂ ਬਹੁਤ ਸੋਹਣੀ ਬਣਾਈ ਜਾਂਦੇ ਆ।
ਨਹੀਂ, ਠੇਕੇਦਾਰ ਸਾਹਿਬ ਨੇ ਕਿਹਾ ਜੀ, ਕਹਿੰਦਾ ਜਿੰਨੇ ਵੀ ਮਰਜ਼ੀ, ਤਾਂ ਬਾਕੀ ਸਾਡੇ ਮੁਲਾਜ਼ਮ, ਸਾਡੇ ਸੈਕਟਰੀ ਸਾਹਿਬ, ਡੀਐਮਓ ਸਾਹਿਬ, ਸਾਰਿਆਂ ਨੇ ਕਿਹਾ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਆਉਣੀ ਚਾਹੀਦੀ, ਵਧੀਆ ਸਫਾਈ ਕਰੋ ਜੀ।
ਅੱਛਾ, ਤੇ ਪਰ ਅਜੇ ਤੱਕ ਤਾਂ ਝੋਨਾ ਆਉਣਾ ਨਹੀਂ ਘੱਟੋ ਘੱਟ 20-25 ਦਿਨ, ਤੇ ਫੇਰ ਨਾ ਕਿਤੇ ਇਹ ਗੰਦ ਵੱਜ ਜੇ।
ਗੰਦ ਜੀ ਹੋ ਵੀ ਸਕਦਾ ਵੀ ਸਰਕਾਰ ਨੇ ਅਨਾਉਂਸ ਕੀਤਾ ਹੈਗਾ ਵੀ 19 ਤਰੀਕ ਤੱਕ ਵੀ ਭਾਅ ਵੀ ਲੱਗਣਾ ਹੈਗਾ ਝੋਨੇ ਦਾ। ਤੇ ਪਰ ਸਾਨੂੰ ਪ੍ਰਬੰਧ ਪਹਿਲਾਂ ਕਰਕੇ ਦੇਣੇ ਪੈਂਦੇ ਮਹਿਕਮੇ ਨੂੰ ਜੀ।
ਸਾਰੇ ਘਰ ਸਫਾਈ ਕਰਨੀ ਹੈ ਕਿ ਹੋਰ ਵੀ ਜਿਹੜੇ ਵਾਸ਼ਰੂਮ, ਬਾਥਰੂਮ, ਪਾਣੀ ਦਾ ਪ੍ਰਬੰਧ?
ਸਭ ਲੱਗਣਗੇ ਜੀ, ਸਭ ਲੱਗਣੇ। ਸਫਾਈ ਤੋਂ ਬਾਅਦ ਹੁਣ ਬਸ ਲਾਈਟਾਂ ਵਾਲੇ ਆ ਜਾਣਗੇ ਜੀ, ਲਾਈਟਾਂ ਲਾਉਣਗੇ ਤੇ ਬਾਥਰੂਮ ਵਗੈਰਾ ਸਾਰੇ ਨਾਲ ਦੀ ਨਾਲ ਲੱਗੀ ਜਾਣਗੇ ਜੀ।
ਠੀਕ ਹੈ ਜੀ, ਮਿਹਰਬਾਨੀ।